ਇਸ ਨਗਰੀ ਦੇ ਵਿਚ ਨਵਾਜਿਆ, ਨਹੀਂ ਤੇ ਇੱਥੇ ਦੇ ਜੇਹੜੇ ਪੜ੍ਹੇ ਲੋਕ ਅਗਾੜੀ ਬੱਚੇ, ਉਹਨਾਂ ਨੂੰ ਤੇ ਸਾਡੇ ਵਿਰਸੇ ਦਾ ਪਤਾ ਨਹੀਂ ਗਾ ਕਿ ਭੰਡ ਚੀਜ਼ ਕੀ ਹੁੰਦੀ ਆ। ਬਾਕੀ ਸਾਡੇ ਉਧਰ ਸਾਡੇ ਕਲਾਕਾਰ ਸਾਹਿਬ ਆਏ ਨੇ, ਇਹਨਾਂ ਦਾ ਵੀ ਅਸੀਂ ਬਹੁਤ ਪ੍ਰੋਗਰਾਮ ਸੁਣਦੇ ਰਹਿੰਦੇ ਆਂ। ਉਧਰ ਸਾਡੇ ਮਾਝੇ ਦੁਆਬੇ ਦੇ ਵਿੱਚ ਤਾਂ ਇਹਨਾਂ ਨੂੰ ਬਹੁਤ ਅਸੀਂ ਪਹਿਲੋਂ ਤੋਂ ਸੁਣਦੇ ਰਹੇ ਆਂ, ਬਹੁਤ ਚੰਗੇ ਨੇ ਕਲਾਕਾਰ ਇਹ। ਤਾਂ ਇੱਧਰ ਤਾਂ ਸਾਡਾ ਪਹਿਲੇ ਪ੍ਰੋਗਰਾਮ ਆ, ਅਸੀਂ ਪਿੰਡਾਂ ਦੇ ਵਿੱਚ ਜਦੋਂ ਜਾਂਦੇ ਆਂ ਜਾਂ ਸਾਡੀਆਂ ਵਧਾਈਆਂ ਹੁੰਦੀਆਂ ਨੇ, ਅਸੀਂ ਇੱਕ ਮਰਦਾਨੇ ਦੀ ਔਲਾਦ ਵਾਂ। ਜੋ ਮਰਦਾਨਾ ਨਾਨਕ ਪਾਤਸ਼ਾਹ ਜੀ ਨਾਲ ਰਿਹਾ, ਉਹਦੀ ਅਸੀਂ ورثے ਦੇ ਵਿੱਚੋਂ ਆ। ਅਸੀਂ ਜਿਹੜਾ ਸਾਡਾ ਪਿਛੋਕੜ ਉਹ ਨਹੀਂ ਭੁੱਲੇ। ਸਾਡੇ ਵੀ ਬੱਚੇ ਪੜ੍ਹੇ ਲਿਖੇ ਆ, ਬਾਹਰ ਵੀ ਗਏ ਕਈਆਂ ਦੇ ਬੱਚੇ, ਪਰ ਸਾਡਾ ਉਹ ਕਹਿੰਦੇ ਹੁੰਦੇ ਆ, ਮਰਾਸੀ ਦਾ ਪੁੱਤ ਤੇ ਇੱਕ ਪਿੱਪਲ ਦਾ ਪੱਤਾ ਜਿਹੜਾ ਕਿ ਸਦਾ ਖੜਕਦਾ ਰਹੇਗਾ, ਭਾਵੇਂ ਕਿਤੇ ਵੀ ਹੋਵੇ। ਇਹ ਸਾਡਾ ਪਿੱਛੋਂ ਵਿਰਸਾ ਇੱਕ ਆ ਰਿਹਾ। ਭਾਵੇਂ ਅਸੀਂ ਪੜ੍ਹੇ ਲਿਖੇ ਹੋਈਏ, ਪਰ ਸਾਨੂੰ ਆਪਣਾ ਪਿਛੋਕੜ ਨਹੀਂ ਗਾ ਭੁੱਲਦਾ। ਇਸੇ ਤਰ੍ਹਾਂ ਸਾਨੂੰ ਹੁਣ ਜਿੱਦਾਂ ਧਾਰੀਵਾਲ ਸਾਹਿਬ ਨੇ ਬੁਲਾਇਆ, ਅਸੀਂ ਤੁਹਾਨੂੰ ਜਿੱਦਾਂ ਅਸੀਂ ਵਧਾਈਆਂ ਤੇ ਜਾ ਕੇ, ਚਲੋ ਤੁਸੀਂ ਹੁਣ ਤਾਂ ਚੰਡੀਗੜ੍ਹ ਦੇ ਵਿੱਚ ਆ ਗਏ, ਇਹ ਸਾਡੀ ਇੱਕ ਰਾਜਧਾਨੀ ਆ, ਇੱਥੇ ਆਮ ਸਾਡੇ ਭੰਡ ਨਹੀਂ ਆਉਂਦੇ, ਪਰ ਸਾਡੇ ਉਧਰ ਮਾਝੇ, ਦੁਆਬੇ, ਮਾਲਵੇ ਦੇ ਵਿੱਚ ਆਮ ਹੀ ਅਸੀਂ ਘਰਾਂ ਦੇ ਵਿੱਚ ਜਾ ਕੇ ਵਧਾਈਆਂ ਵਜਾਉਂਦੇ, ਜਦੋਂ ਸਾਡੇ ਸਰਦਾਰਾਂ ਦੇ ਕਾਕਾ ਹੁੰਦਾ ਜਾਂ ਵਿਆਹ ਹੁੰਦਾ, ਉਸ ਵਿਰਸੇ ਦੇ ਵਿੱਚ ਅਸੀਂ ਜਦੋਂ ਜਾ ਕੇ ਵਧਾਈਆਂ ਵਜਾਉਂਦੇ ਤੇ ਉਹ ਵੀ ਬਹੁਤ ਖੁਸ਼ ਹੁੰਦੇ ਆ ਤੇ ਅਸੀਂ ਵੀ ਬਹੁਤ ਖੁਸ਼ ਹੁੰਦੇ ਆ ਜਦੋਂ ਸਾਨੂੰ ਏਦਾਂ ਲੰਗਰ ਪਾਣੀ ਮਿਲਦਾ। ਖੁਸ਼ ਤਾਂ ਅਸੀਂ ਹੋਣਾ ਹੀ ਹੋਣਾ, ਸਗੋਂ ਕਿ ਸਾਡੀ ਸਮਝ ਲਓ ਇੱਕ ਜ਼ਮੀਨ ਹੀ ਇਹੋ ਵਾ, ਤੁਹਾਡੀ ਤਾਂ ਪੈਲੀ ਬਾਹਰ ਵਾ ਤੇ ਸਾਡੀ ਪੈਲੀ ਇੱਕ ਜੀਂਦੀ ਜਾਗਦੀ ਆ। ਅਸੀਂ ਜਦੋਂ ਕਿਸੇ ਘਰ ਵਿਆਹ ਸ਼ਾਦੀ ਹੁੰਦੀ ਆ, ਤੁਹਾਡੇ ਘਰੇ ਦਾ ਵਿਆਹ ਹੋ ਜਾਂਦਾ ਤੇ ਸਾਡੀ ਉਧਰ ਹੀ ਕਣਕ ਪੱਕੀ ਹੁੰਦੀ ਆ, ਤੁਸੀਂ ਭਾਵੇਂ ਬੀਜਣੀ ਹੋਵੇ, ਕਿਉਂਕਿ ਨਾਨਕ ਪਾਤਸ਼ਾਹ ਨਾਲ ਇੰਨਾ ਚਿਰ ਮਰਦਾਨਾ ਰਿਹਾ, ਉਹਨੇ ਉਹਨਾਂ ਕੋਲੋਂ ਕੁਝ ਨਹੀਂ ਮੰਗਿਆ। ਜੇ ਉਹ ਮੰਗਦੇ ਤੇ ਉਹ ਕਹਿੰਦੇ ਨੇ ਇੱਕ ਮਾਹੀ ਦਾ ਤੁਹਾਨੂੰ ਰਾਜ ਦੇ ਦਿੱਤਾ ਤੇ ਹੋ ਸਕਦਾ ਕਿ ਅਸੀਂ ਬਾਦਸ਼ਾਹ ਹੀ ਹੁੰਦੇ। ਪਰ ਸਾਨੂੰ ਉਹਨੇ ਮਰਦਾਨੇ ਨੇ, ਸਾਡੇ ਨੇ ਬਜ਼ੁਰਗਾਂ ਨੇ ਕੁਝ ਨਹੀਂ ਨਾਨਕ ਪਾਤਸ਼ਾਹ ਤੋਂ ਮੰਗਿਆ। ਨਾਨਕ ਪਾਤਸ਼ਾਹ ਦੇ ਇੱਕ ਹੁਣ ਕਲਯੁਗ ਦੇ ਪ੍ਰਧਾਨ ਆਏ ਆ, ਹੁਣ ਵੀ ਜਿਹੜਾ ਮੰਗਦਾ ਉਹ ਤੇ ਜੀਂਦਿਆਂ ਜਾਗਦਿਆਂ ਨਾਲ ਫਿਰਦੇ ਰਹੇ, ਤੇ ਹੁਣ ਵੀ ਉਹ ਜੀਂਦੇ ਜਾਗਦੇ ਨੇ, ਜੇ ਅਸੀਂ ਹੁਣ ਮੰਗਦੇ ਸਾਨੂੰ ਹੁਣ ਵੀ ਮਿਲਦਾ। ਤੇ ਜੇ ਉਹ ਕਿਤੇ ਜ਼ੁਬਾਨ ਚੋਂ ਕਹਿ ਦਿੰਦੇ ਕਿ ਜਾ ਤੁਸੀਂ ਵੀ ਮੀਰਾਂ ਮੈਂ ਤੁਹਾਡੀ ਜਿਹੜੀ ਬਲਾਦ ਆ ਮਰਦਾਨੇ ਕੋਲ ਤੁਹਾਡੀ ਬਾਦਸ਼ਾਹ ਬਣ ਜਾਏਗੀ, ਤੇ ਹੋ ਸਕਦਾ ਸੀ।